ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਤੁਹਾਨੂੰ ਇੱਕ ਬੜੀ ਵਧੀਆ ਜਾਣਕਾਰੀ ਦੇਣੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ Dev Greenland Nursery Jalalabad ਤੋਂ ਫਿਰੋਜ਼ਪੁਰ ਰੋਡ, ਨੇੜੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ, ਪਿੰਡ ਪੀਰ ਮੁਹੰਮਦ, ਤੇ ਮੈਂ ਹਾਂ ਤੁਹਾਡਾ ਆਪਣਾ ਬਲਦੇਵ ਬੱਟੀ, ਯਾਨੀ ਕਿ ਦੇਵ ਕੰਬੋਜ। ਤੇ ਅੱਜ ਤੁਹਾਨੂੰ ਜਾਣਕਾਰੀ ਦੇਣੀ ਹੈ ਮਿਲੀ ਬੱਗ ਬਾਰੇ। ਇਹ ਹੈਬੀਕਸ ਨੂੰ, ਜਿਹਨੂੰ ਗੁੱਡਲ ਵੀ ਕਹਿੰਦੇ ਆ, ਔਰ ਫਲਦਾਰ ਬੂਟਿਆਂ ਨੂੰ ਜਾਂ ਜਿਹੜੇ ਹੋਰ ਸਜਾਵਟੀ ਬੂਟੇ ਆ ਉਹਨਾਂ ਨੂੰ ਪੈਂਦੀ ਹੈ। ਮੈਂ ਕੈਮਰਾਮੈਨ ਨੂੰ ਕਹੂੰ ਇੱਕ ਵਾਰ ਨੇੜੇ ਕਰਕੇ ਦਿਖਾ ਦੇਣ। ਆਹ ਦੇਖੋ ਇਹ, ਔਰ ਇਹ ਤੁਹਾਡਾ ਜਿਹੜਾ ਬੂਟਾ ਹੈ ਤਕਰੀਬਨ ਦਸ ਦਿਨਾਂ ਦੇ ਵਿੱਚ ਖਤਮ ਕਰ ਦਿੰਦੀ ਹੈ। ਔਰ ਇਹ ਵਾਈਟ ਰੰਗ ਦੇ ਜਿਹੜੇ ਤੁਸੀਂ ਕੀੜੇ ਦੇਖ ਰਹੇ ਹੋ, ਇਹਨੂੰ ਮਿਲੀਬਗ ਕਹਿੰਦੇ ਆ। ਇਹ ਨਰਮੇ ਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਸੋ ਨਰਸਰੀਆਂ ਦੇ ਵਿੱਚ ਵੀ ਜ਼ਿਆਦਾ ਪਾਣੀ ਜਿੱਥੇ ਹੁਣ ਖੜਾ ਰਹਿੰਦਾ, ਉੱਥੇ ਇਹ ਦਿੱਕਤ ਆਉਂਦੀ ਹੈ ਹਰੇਕ ਨਰਸਰੀ ਦੇ ਵਿੱਚ। ਪਰ ਅਸੀਂ ਇਹਦਾ ਤੁਹਾਨੂੰ ਸਸਤਾ ਇਲਾਜ ਦੱਸ ਰਹੇ ਹਾਂ। ਇਹਨੂੰ ਹੁਣ ਜੇ ਤੁਸੀਂ ਦਵਾਈਆਂ ਵਾਲੇ ਪਾਸੇ ਚੱਲੋਗੇ ਤਾਂ ਤੁਸੀਂ ਖਰਚਾ ਬਹੁਤ ਕਰ ਬਹਿਣਾ ਹੈ, ਔਰ ਦਵਾਈ ਜਿਹੜੀ ਜ਼ਿਆਦਾ ਤੇਜ਼ ਹੋਊਗੀ ਤਾਂ ਫਿਰ ਉਹ ਉਹਦੇ ਨਾਲ ਕੀ ਹੋਊਗਾ, ਤੁਹਾਨੂੰ ਪਤਾ ਹੀ ਹੈ ਕਿ ਬੂਟੇ ਜਾਂ ਮਾੜਾ ਅਸਰ ਪੈਂਦਾ ਹੈ। ਅੱਜ ਆਪਾਂ ਤੁਹਾਡਾ ਸਿਰਫ ਪੰਦਰਾਂ ਰੁਪਏ ਦੇ ਵਿੱਚ ਹੱਲ ਕਰ ਦੇਣਾ, ਸਿਰਫ ਪੰਦਰਾਂ, ਜੀ ਹਾਂ ਤੁਸੀਂ ਸਹੀ ਸੁਣਿਆ, ਪੰਦਰਾਂ ਰੁਪਏ ਦੇ ਵਿੱਚ ਹੱਲ ਕਰ ਦੇਣਾ ਹੈ। ਇਹ ਲਕਸ਼ਮਣ ਰੇਖਾ ਆਉਂਦੀ ਹੈ ਜਿਹੜੀ ਆਪਾਂ ਕੀੜਿਆਂ ਮਕੌੜਿਆਂ ਨੂੰ ਆਪਣੇ ਦਰਵਾਜ਼ਿਆਂ ਦੇ ਵਿੱਚ ਇਹਨੂੰ ਕਰ ਦਿੰਦੇ ਆ। ਦਿਖਾਇਓ ਥੋੜਾ ਨੇੜੇ ਕਰਕੇ, ਲਕਸ਼ਮਣ ਰੇਖਾ। ਹੁਣ ਇਹਨੂੰ ਕੀ ਕਰਨਾ ਹੈ, ਇਹਨੂੰ ਆਪਾਂ ਖੋਲ ਕੇ ਇਹਦੇ ਵਿੱਚੋਂ ਜਿਵੇਂ ਆ ਦੋ ਲੀਟਰ ਵਾਲਾ ਸਾਡੇ ਕੋਲ ਆਹ ਵਾਲਾ ਸਪਰੇਅ ਪੰਪ ਪਿਆ ਹੈ, ਤਾਂ ਤਕਰੀਬਨ ਅੱਧਾ ਜਿਹੜਾ ਇਹਦੇ ਵਿੱਚੋਂ ਇਹਦੇ ਵਿੱਚ ਪਾ ਦੇਣਾ ਆਪਾਂ। ਇਹ ਦੋ ਲੀਟਰ ਪਾਣੀ ਦੇ ਵਿੱਚ ਅੱਧਾ ਪਾ ਦਿਆਂਗੇ। ਜੇ ਤੁਸੀਂ ਤੀਜਾ ਹਿੱਸਾ ਵੀ ਪਾਉਂਦੇ ਹੋ ਤਾਂ ਤਾਂ ਵੀ ਫੁੱਲ ਜਿਹੜਾ ਰਿਜ਼ਲਟ ਤੇ ਕਾਰਗਰ ਰਿਜ਼ਲਟ ਇਹਦੇ ਮਿਲਦੇ ਆ। ਸੋ ਇਹ ਤੁਹਾਨੂੰ ਅਸੀਂ ਕਰਕੇ ਦਿਖਾਵਾਂਗੇ ਅੱਜ। ਇਹਨੂੰ ਖੋਲਾਂਗੇ ਪਹਿਲਾਂ, ਵਿੱਚੋਂ ਕਿੱਦਾਂ ਦੀ ਨਿਕਲੂਗੀ ਇਹ। ਆਹ ਦੇਖੋ ਜੀ, ਆਹ ਚੀਜ਼ ਨਿਕਲਣੀ ਹੈ। ਇਹਨੂੰ ਆਪਾਂ ਖੋਲ ਲਾਂਗੇ, ਅੱਗੇ ਪੈਨਸਲ ਵਾਂਗ ਬਣਿਆ। ਇਹਨੂੰ ਤੁਸੀਂ ਕਟਰ ਨਾਲ ਜਿੰਨਾ ਕੁ ਚਾਹੀਦਾ ਆ, ਮੈਂ ਕਹਿੰਦਾ ਵੀ ਚੌਥਾ ਹਿੱਸਾ ਹੀ ਬਹੁਤ ਹੈ ਦੋ ਲੀਟਰ ਪਾਣੀ 'ਚ। ਆ ਲਓ, ਬਾਕੀ ਨਾਲੇ ਉਹਦਾ ਉੱਤੇ ਲੈਮੀਨੇਟ ਉਵੇਂ ਰਹਿ ਜਾਊਗਾ। ਆਹ ਦੇਖੋ, ਆਹ ਚੀਜ਼ ਕੱਟ ਲਈ ਜੀ। ਇਹਨੂੰ ਹੁਣ ਆਪਾਂ ਪੀਸ ਕੇ ਜਾਂ ਤੁਸੀਂ ਵੈਸੇ ਵੀ ਦਸ ਮਿੰਟ ਮੈਨੂੰ ਰੱਖ ਦੋਗੇ, ਪਾਣੀ 'ਚ ਘੁਲ ਜਾਊਗਾ। ਸੋ ਇਹਨੂੰ ਬੱਚਿਆਂ ਤੋਂ ਦੂਰ ਰੱਖਣਾ, ਇਹ ਜ਼ਹਿਰ ਹੀ ਹੁੰਦੀ ਹੈ ਇੱਕ ਕਿਸਮ ਦੀ, ਪਰ ਮਿਲੀ ਬਗ ਦਾ ਸਫਾਇਆ ਕਰ ਦੋਗੇ। ਜਿਹੜੀ ਤੁਹਾਡੇ ਸੁੰਡੀਆਂ ਕੁਛ ਵੀ ਟਿੱਡੇ ਉੱਤੇ ਹੈਗੇ ਆ ਬੂਟਿਆਂ ਦੇ, ਤਾਂ ਉਹਨਾਂ ਦੇ ਵਿੱਚ ਇਹ ਬੜਾ ਕਾਰਗਰ ਸਿੱਧ ਹੋਈ ਆ, ਬੜਾ ਰਿਜ਼ਲਟ ਇਹਦਾ, ਕਿਉਂਕਿ ਅਸੀਂ ਜਿਹੜੇ ਬੂਟੇ ਸਾਡੇ ਕੋਲ ਪਿਛਲੀ ਵਾਰ ਸੀਗੇ ਉਹਨਾਂ ਦੇ ਅਸੀਂ ਇਹ ਰਿਜ਼ਲਟ ਲਾਇਆ ਸੀ, ਔਰ ਕੋਈ ਜਿਹੜੀ ਦੁਨੀਆ ਦੀ ਦਵਾਈ ਜਲਦੀ ਕਿਤੇ ਅਸਰ ਨਹੀਂ ਕਰਦੀ, ਔਰ ਬੂਟੇ ਖਤਮ ਹੁੰਦੇ ਵੇਖੇ ਆ। ਔਰ ਇੱਕ ਇਹੋ ਜਿਹੀ ਦਵਾਈ ਆ ਵੀ ਇਹ ਖਤਮ ਕਰ ਦੂਗੀ ਇਹਨਾਂ ਨੂੰ, ਔਰ ਬੜੇ ਸਸਤੀ ਹੈ। ਤੁਸੀਂ ਕੋਈ ਚੀਜ਼ ਦਵਾਈ ਲੈਂਦੇ ਹੋ, ਜੇ ਮੰਨ ਲਓ ਹੁਣ ਕੋਰਾਜਨ ਦੀ ਗੱਲ ਕਰੀਏ, ਆਪਾਂ ਸੁੰਡੀ ਵਾਸਤੇ ਲੈਂਦੇ ਆ, ਤੇ ਉਹ ਘੱਟ ਤੋਂ ਘੱਟ ਸੌ ਡੇਢ ਸੌ ਰੁਪਏ ਤੋਂ ਘੱਟ ਮਿਲਦੀ ਨਹੀਂ ਜੀ। ਔਰ ਇਹ ਪੰਦਰਾਂ ਦਸ ਪੰਦਰਾਂ ਰੁਪਏ ਦੇ ਵਿੱਚ ਤੁਹਾਡਾ ਹੱਲ ਹੋ ਜਾਣਾ। ਮਿਲੀ ਬੱਗ ਹੈ, ਸੁੰਡੀ ਹੈ, ਜੋ ਮਰਜ਼ੀ, ਇੱਕ ਵਾਰੀ ਇਹਨੂੰ ਯੂਜ਼ ਕਰਕੇ ਦੇਖਿਓ। ਜਾਣਕਾਰੀ ਚੰਗੀ ਲੱਗੀ ਅੱਗੇ ਸ਼ੇਅਰ ਕਰਿਓ। ਵਧੀਆ ਵਧੀਆ ਬੂਟੇ ਲੈਣ ਦੇ ਲਈ, ਕੁਆਲਿਟੀਦਾਰ ਬੂਟੇ, ਗਮਲੇ ਔਰ ਗਮਲਾ ਸਟੈਂਡ, ਔਰ ਬੂਟਿਆਂ ਦੇ ਵਿੱਚ ਪਾਉਣ ਵਾਲੀ ਇਫਕੋ ਬ੍ਰਾਂਡ ਦੀ ਆਪਣੇ ਕੋਲ ਦਵਾਈ ਹੈ। ਜੋ ਤੁਸੀਂ ਹੋਰ ਜਾਣਕਾਰੀ ਲੈਣੀ, ਸਾਡੀ ਨਰਸਰੀ ਦੇ ਵਿਜ਼ਿਟ ਕਰ ਸਕਦੇ ਹੋ। ਔਰ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ, ਜਲਾਲਾਬਾਦ ਪੱਛਮੀ ਹੈ ਇਹ। ਇਹ ਜਿਹੜਾ ਫਾਜ਼ਿਲਕਾ ਚ ਪੈਂਦਾ, ਇਹ ਮੋਗੇ ਵਾਲਾ ਜਲਾਲਾਬਾਦ ਨਹੀਂ, ਕਈ ਵੀਰ ਭੁਲੇਖਾ ਖਾ ਜਾਂਦੇ ਆ। ਜਲਾਲਾਬਾਦ ਪੱਛਮੀ, ਡਿਸਟ੍ਰਿਕਟ ਫਾਜ਼ਿਲਕਾ, ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ, ਨੇੜੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ, ਪਿੰਡ ਪੀਰ ਮੁਹੰਮਦ ਆਪਣੀ ਨਰਸਰੀ ਹੈ। ਨੰਬਰ ਉੱਪਰ ਫਲੈਸ਼ ਹੋ ਰਿਹਾ ਹੈ। ਜਾਣਕਾਰੀ ਕਿਸੇ ਬੂਟੇ ਦੇ ਲੈਣੀ ਲੈ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਕਰਿਓ। ਜ਼ਿਆਦਾ ਖਰਚੇ ਤੋਂ ਬਚਣ ਲਈ ਮੈਂ ਤੁਹਾਡੇ ਵਾਸਤੇ ਇੱਕ ਸਸਤੀ ਜਿਹੀ ਵੀਡੀਓ ਪਾ ਦਿੱਤੀ ਹੈ, ਬੜਾ ਤੁਹਾਡਾ ਘਰ ਦੇ ਵਿੱਚ ਹੀ ਹੱਲ ਹੋ ਜਾਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਹੋ ਤੁਸੀਂ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ। ਸੋ ਇਹ ਦੁਨੀਆ ਦੇ ਵਿੱਚ ਪਹਿਲੀ ਨਰਸਰੀ ਹੈ ਜਿੱਥੇ ਤੁਹਾਨੂੰ ਬੂਟਿਆਂ ਦੇ ਨਾਲ ਨਾਲ ਬੜੀਆਂ ਅਣਮੁੱਲੀਆਂ ਜਾਣਕਾਰੀ ਦਿੱਤੀਆਂ ਜਾਂਦੀਆਂ ਹਰੇਕ ਬੂਟੇ ਦੇ ਬਾਰੇ, ਜੜ੍ਹਾਂ 'ਚ ਕੀ ਪੈਣਾ ਹੈ, ਸਪਰੇਅ ਕਿਹੜੀ ਹੋਣੀ ਹੈ। ਹਰੇਕ ਬੂਟੇ ਨੂੰ ਅਲੱਗ-ਅਲੱਗ ਸਪਰੇਅ ਹੁੰਦੀ ਹੈ ਤੇ ਜਿਹੜੇ ਮਿਸ਼ਰਣ ਹੈ ਉਹ ਵੀ ਕੁਝ ਅਲੱਗ ਤੱਤ ਪੈਂਦੇ ਆ, ਤਾਂ ਜਾ ਕੇ ਫਰੂਟ ਸਹੀ ਬਣਦਾ ਹੈ। ਸੋ ਇਸ ਕਰਕੇ ਸਾਡੇ ਜਿੰਨੇ ਬੂਟੇ ਦਿੱਤੇ ਸਕਸੈਸ ਹੁੰਦੇ ਆ ਔਰ ਪਰਮਾਤਮਾ ਦੀ ਸਭ ਤੋਂ ਵੱਡੀ ਕਿਰਪਾ ਵੀ, ਉਹਦੀ ਦਇਆ ਨਾਲ, ਮਿਹਰ ਨਾਲ ਸਭ ਕੁਝ ਹੋ ਰਿਹਾ ਹੈ। ਔਰ ਬਾਕੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸੋ ਕੱਲੇ ਬੂਟੇ ਵੇਚਣ ਤਾਂ ਹਰੇਕ ਨਰਸਰੀ ਵਾਲੇ ਵੇਚੀ ਜਾਂਦਾ, ਤੋਰੂ ਤਰਾਊ ਫਰਾਊ ਉਹ ਵੀ ਵੇਚੀ ਜਾਂਦੇ ਆ। ਸੋ ਇਹ ਅੱਜ ਦੀ ਜਾਣਕਾਰੀ ਸੀਗੀ। ਸੋ ਤੁਹਾਡੇ ਤੇ ਬੜੀਆਂ ਉਮੀਦਾਂ ਹੁੰਦੀਆਂ ਨੇ। ਮੈਂ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਅੱਗੇ ਇਹਨੂੰ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਵੀਡੀਓ ਨੂੰ ਪਹੁੰਚਾਇਆ ਕਰੋ, ਤਾਂ ਜੋ ਕੀ ਜੀ
ਲਾਸਟ ਯੂਜ਼ ਤਾਂ ਕਰ ਲਾਂ।
ਨਹੀਂ ਨਹੀਂ ਉਹ ਇਹ ਯੂਜ਼ ਹੋ ਜਾਏਗੀ, ਫਿਰ ਟਾਈਮ ਵੀਡੀਓ ਲੰਮੀ ਹੋ ਜਾਊਗੀ ਨਾ। ਬਸ ਮੈਂ ਦੱਸਤਾ ਜੀ, ਇਹਨੂੰ ਪੀਸ ਕੇ, ਬਸ ਇਹਨੂੰ ਪੀਸਣਾ ਹੈ, ਇਹਨੂੰ ਚੰਗੀ ਤਰ੍ਹਾਂ ਘੋਲ ਕੇ ਇਹਦੇ ਵਿੱਚ ਪਾ ਕੇ ਆਪਾਂ ਜਾਂ ਕਿਸੇ ਸਪਰੇਅ ਵਾਲੀ ਟੈਂਕੀ 'ਚ ਪਾਉਣੀ ਹੈ, ਵੱਡੀ 'ਚ ਵੀਹ ਲੀਟਰ ਵਾਲੀ, ਤੇ ਫਿਰ ਇਹ ਪੂਰੀ ਪਾਊਗੀ ਇੱਕ ਟੈਂਕੀ 'ਚ। ਤੇ ਆਪਾਂ ਹੁਣ ਦੋ ਲੀਟਰ 'ਚ ਪਾਉਣੀ ਹੈ, ਮੈਂ ਤਾਂ ਚੌਥਾ ਹਿੱਸਾ ਪਾਇਆ। ਸੋ ਬਸ ਇਹਦੀ ਸਪਰੇਅ ਉੱਪਰ ਮਾਰ ਦੇਣੀ ਹੈ। ਧਿਆਨ ਰੱਖਿਓ ਜੀ, ਜਿਹੜੀ ਸਪਰੇਅ ਹੈ ਹਮੇਸ਼ਾ ਸ਼ਾਮ ਨੂੰ ਕਰਿਆ ਕਰੋ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ Dev Greenland Nursery and Dev live page page ਦੇ ਨਾਲ। ਤੇ ਇੱਕ ਸਾਡਾ ਦੇਵ ਡਾਟ ਕੰਬੋਜ ਡਾਟ ਅਠਾਨਵੇਂ ਉਨਾਨਵੇਂ ਇੰਸਟਾ ਦੇ ਉੱਪਰ ਵੀ ਸਾਡਾ, ਇੰਸਟਾਗ੍ਰਾਮ ਤੇ ਵੀ ਸਾਡਾ ਪੇਜ ਬਣਿਆ, ਤੁਸੀਂ ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ। ਉੱਥੇ ਵੀ ਇਹ ਸਾਰੀ ਜਾਣਕਾਰੀ ਤੁਹਾਨੂੰ ਮਿਲੂਗੀ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।